ਤੱਕ ਪੰਜ ਪੌੜੀਆਂ ਦੀ ਨਾਲ ਲੱਗਦੇ ਸ਼ਲੋਕਾਂ ਦੀ ਵਿਚਾਰ ਸੰਪੂਰਨ ਹੋਈ ਹੈ। ਛੇਵੀਂ ਪੌੜੀ ਦੇ ਅੰਦਰੋਂ ਇਹ ਪਹਿਲਾ ਸ਼ਲੋਕ ਹੈ ਜੋ ਆਪ ਜੀ ਨੇ ਸਰਵਣ ਕੀਤਾ ਹੈ। ਮੁਸਲਮਾਨਾ ਸਿਫਤ ਸਰੀਅਤ ਪੜ ਪੜ ਕਰਹਿ ਵਿਚਾਰ, ਬੰਦੇ ਸੇਜੇ ਪਵਹਿ ਵਿੱਚ ਬੰਦੀ ਵੇਖਣ ਕੋ ਦੀਦਾਰ। ਇਸ ਪੌੜੀ ਦੇ ਨਾਲ, ਛੇਵੀਂ ਪੌੜੀ ਦੇ ਨਾਲ ਦੋ ਸ਼ਲੋਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਨੇ। ਔਰ ਪੌੜੀ ਜੋ ਹੈ ਉਹ ਤੇ ਸਾਹਿਬ ਪਾਤਸ਼ਾਹ ਜੀ ਦੀ ਹੀ ਉਚਾਰਨ ਕੀਤੀ ਹੈ ਸਮੁੱਚੀ ਆਸਾ ਦੀ ਵਾਰ ਦੇ ਅੰਦਰ। ਔਰ ਜੋ ਸਤਿਗੁਰ ਨੇ ਇਸ ਪੌੜੀ ਤੇ ਸ਼ਲੋਕ ਦੇ ਅੰਦਰ ਵਿਚਾਰ ਸਾਨੂੰ ਬਖਸ਼ਿਸ਼ ਕੀਤੀ ਹੈ, ਉੱਥੇ ਸਤਿਗੁਰ ਜੀ ਇਹੀ ਸਮਝਾਉਣਾ ਚਾਹੁੰਦੇ ਨੇ ਕਿ ਜੋ ਕਰਤਾ ਪਰਮਾਤਮਾ ਅਕਾਲ ਪੁਰਖ ਹੈ, ਉਤਮ ਇਹ ਵਿਚਾਰ ਹੈ ਜਿਨ ਸੱਚੇ ਸੱਚ ਤੇ ਲਾਇਆ, ਜਿਨੇ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਜਿਨੇ ਸੱਚ ਨਾਲ ਚਿੱਤ ਜੋੜ ਲਿਆ, ਉਸ ਨੂੰ ਉਹ ਜਗਤ ਨੂੰ ਜੀਵਨ ਦੇਣ ਵਾਲਾ ਪਰਮਾਤਮਾ ਕਰਤਾ ਅਕਾਲ ਪੁਰਖ ਮਿਲ ਪਿਆ। ਤੇ ਜਿਹਦਾ ਚਿੱਤ ਸੱਚ ਨਾਲ ਨਹੀਂ ਜੁੜਿਆ, ਪਾਤਸ਼ਾਹ ਕਹਿੰਦੇ ਨੇ ਉਹ ਭਾਵੇਂ ਜਿਤਨੇ ਮਰਜ਼ੀ ਅਡੰਬਰ ਕਰੇ, ਭਰਮ ਪਾਲੇ, ਪਖੰਡ ਕਰੇ, ਔਰ ਉਹਨਾਂ ਕੀਤੇ ਹੋਏ ਕਰਮਾਂ ਨੂੰ ਉਹ ਧਰਮ ਦਾ ਨਾਮ ਦਵੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਉਹਦੇ ਕੀਤੇ ਹੋਏ ਕਰਮ ਉਹਦੇ ਜੀਵਨ ਨੂੰ ਸਵਾਰ ਨਹੀਂ ਸਕਦੇ। ਪਾਤਸ਼ਾਹ ਜੀ ਨੇ ਅੱਜ ਇਸ ਪਹਿਲੇ ਸ਼ਲੋਕ ਵਿੱਚ ਕੁਝ ਵਿਚਾਰਾਂ ਸਾਡੇ ਸਾਹਮਣੇ ਰੱਖੀਆਂ ਨੇ ਜਿਹੜੀਆਂ ਦੂਜੇ ਧਰਮਾਂ ਦੇ ਅੰਦਰ ਨੇ। ਜਿਵੇਂ ਪਾਤਸ਼ਾਹ ਜੀ ਨੇ ਮੁਸਲਮਾਨ ਧਰਮ ਵੀਰਾਂ ਦੀ ਗੱਲ ਕੀਤੀ ਹੈ, ਹਿੰਦੂ ਵੀਰਾਂ ਦੀ ਗੱਲ ਕੀਤੀ ਹੈ, ਜੋਗੀਆਂ ਦੀ ਗੱਲ ਕੀਤੀ ਹੈ, ਔਰ ਇਹਨਾਂ ਸਾਰੇ ਵਿਚਾਰਾਂ ਨੂੰ ਬਿਆਨ ਕਰਦਿਆਂ ਹੋਇਆਂ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਆਪਣੀ ਗੱਲ ਕੀਤੀ ਹੈ ਵੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕੀ ਦੇ ਰਹੇ ਨੇ।
ਗੁਰਬਾਣੀ ਦੇ ਅੰਦਰ ਅਕਸਰ ਆਪਾਂ ਇਹੀ ਤਰਤੀਬ ਪੜ੍ਹਦੇ ਹਾਂ ਸਤਿਗੁਰਾਂ ਦੀ ਵੀ ਪਹਿਲਾਂ ਸਤਿਗੁਰ ਜੀ ਦੁਨੀਆ ਦੇ ਅੰਦਰ ਦੇ ਮੱਤ ਦੀ ਗੱਲ ਕਰਦੇ ਨੇ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੈਂ ਬੇਨਤੀ ਕਰਦੇ, ਆਪ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਪੌੜੀ ਆਪ ਪੜ੍ਹਦੇ ਹੋ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਨ। ਇਹ ਹੈ ਅਨਮਤ ਦੀ ਗੱਲ, ਜਿੱਥੇ ਸਤਿਗੁਰ ਕਹਿੰਦੇ ਨੇ ਸੰਸਾਰ ਜਗਤ ਜਿਹੜਾ ਹੈ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਜੋ ਦੂਜੇ ਧਰਮਾਂ ਦੇ ਅੰਦਰ ਦੀ ਫਿਲਾਸਫੀ ਹੈ, ਜੋ ਲੋਕ ਕਹਿੰਦੇ ਨੇ ਵੀ ਕਿਵੇਂ ਸੰਸਾਰ ਦੀ ਰਚਨਾ ਹੋਈ ਤੇ ਉਹਨੇ ਕਿਵੇਂ ਸੰਸਾਰ ਦੇ ਅੰਦਰ ਤਿੰਨਾਂ ਨੂੰ ਸੰਸਾਰ ਦਾ ਮੁੱਖ ਕਰਤਾ ਧਰਤਾ ਬਣਾ ਕੇ ਸੰਸਾਰ ਵਿੱਚ ਭੇਜਿਆ, ਜਿਹਦੇ ਵਿੱਚ ਇੱਕ ਸੰਸਾਰੀ ਹੈ, ਇੱਕ ਭੰਡਾਰੀ ਭੰਡਾਰ ਦੇਣ ਵਾਲਾ, ਇੱਕ ਲਾਏ ਦੀਬਾਨ, ਇੱਕ ਦੀਬਾਨ ਲਾ ਕੇ ਲੋਕਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਕਰਦਾ ਹੈ। ਪਰ ਪਾਤਸ਼ਾਹ ਜੀ ਨੇ ਫਿਰ ਇੱਥੋਂ ਅੱਗੇ ਆਪਣੀ ਗੱਲ ਕੀਤੀ। ਸਤਿਗੁਰ ਕਹਿੰਦੇ ਨੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਨ, ਜਿਵ ਤਿਸ ਭਾਵੈ ਤਿਵੈ ਚਲਾਵੇ। ਹੁਣ ਸਾਹਿਬ ਜੀ ਕਹਿੰਦੇ ਨੇ ਜਿਵੇਂ ਉਸ ਕਰਤੇ ਨੂੰ ਭਾਉਂਦਾ ਹੈ ਉਵੇਂ ਹੀ ਸੰਸਾਰ ਵਿੱਚ ਆਉਂਦਾ ਹੈ। ਕਿਸੇ ਬੰਦੇ ਦੇ ਹੱਥ ਵਿੱਚ ਨਹੀਂ ਹੈ ਨਾ ਕਿਸੇ ਨੂੰ ਦੇਣਾ ਨਾ ਕਿਸੇ ਨੂੰ ਮਾਰਨਾ। ਸਤਿਗੁਰ ਕਹਿੰਦੇ ਨੇ ਜਿਵ ਤਿਸ ਭਾਵੈ ਤਿਵੇਂ ਚਲਾਵੇ, ਜਿਵੇਂ ਉਹਨੂੰ ਭਾਉਂਦਾ ਹੈ ਨਾ, ਪਾਤਸ਼ਾਹ ਕਹਿੰਦੇ ਨੇ ਉਵੇਂ ਹੀ ਉਹ ਆਪਣੀ ਕੁਦਰਤ ਨੂੰ ਚਲਾਉਂਦਾ ਹੈ, ਜਿਵੇਂ ਉਹਨੂੰ ਭਾਉਂਦਾ ਹੈ। ਇਹ ਹੁਣ ਸਤਿਗੁਰ ਦੀ ਆਪਣੀ ਵਿਚਾਰ ਹੈ। ਪਾਤਸ਼ਾਹ ਜੀ ਨੇ ਜਿਹੜੇ ਇੱਥੇ ਬਾਣੀ ਦੇ ਵਿੱਚ ਇਸ ਸ਼ਲੋਕ ਵਿੱਚ ਬਚਨ ਆਖੇ ਨੇ, ਉੱਥੇ ਵੀ ਸਤਿਗੁਰਾਂ ਨੇ ਕੁਝ ਵਿਚਾਰਾਂ ਲਈਆਂ ਨੇ ਅੰਨ ਧਰਮਾਂ ਦੀਆਂ। ਪਹਿਲਾਂ ਜ਼ਿਕਰ ਸਤਿਗੁਰ ਨੇ ਕੀਤਾ ਮੁਸਲਮਾਨ ਵੀਰਾਂ ਦਾ। ਪਾਤਸ਼ਾਹ ਕਹਿੰਦੇ ਨੇ ਮੁਸਲਮਾਨਾਂ ਸਿਫਤ ਸਰੀਅਤ, ਮੁਸਲਮਾਨਾਂ ਦੇ ਅੰਦਰ ਜਿਹੜਾ ਜਿਵੇਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿਜਦਾ ਕਰਨੇ ਆ, ਮੁਸਲਮਾਨਾਂ ਦੇ ਅੰਦਰ ਵੀ ਹੈ ਇੱਕ ਗ੍ਰੰਥ ਜਿਹਨੂੰ ਉਹ ਕੁਰਾਨੇ ਪਾਕ ਕਹਿੰਦੇ ਨੇ, ਕੁਰਾਨ ਸ਼ਰੀਫ ਕਹਿੰਦੇ ਨੇ, ਵੱਖ-ਵੱਖ ਨਾਮ ਨੇ। ਉਹ ਆਪਣਾ ਅਕੀਦਾ ਕੁਰਾਨ ਤੇ, ਕੁਰਾਨੇ ਪਾਕ ਤੇ, ਕੁਰਾਨ ਸ਼ਰੀਫ ਦੇ ਉੱਪਰ ਪ੍ਰਗਟ ਕਰਦੇ ਨੇ। ਉਹ ਕਹਿੰਦੇ ਨੇ ਜਿੰਨੇ ਮੁਹੰਮਦ ਸਾਹਿਬ ਜੀ ਤੋਂ ਪਹਿਲਾਂ ਪੈਗੰਬਰ ਹੋਏ ਨੇ, ਉਹਨਾਂ ਤੋਂ ਜੋ ਇਲਹਾਮ ਹੈ ਉਹ ਇਹਦੇ ਅੰਦਰ ਦਰਜ ਹੈ। ਫਿਰ ਦੂਜੀ ਵਿਚਾਰ ਹੈ ਉਹਨਾਂ ਦੇ ਅੰਦਰ ਸ਼ਰੀਅਤ। ਸ਼ਰੀਅਤ ਦਾ ਮਤਲਬ ਹੁੰਦਾ ਹੈ ਇੱਕ ਤਰ੍ਹਾਂ ਦਾ ਕਾਨੂੰਨ ਜਾਂ ਇੱਕ ਤਰ੍ਹਾਂ ਦਾ ਨਿਯਮ। ਇਹਨੂੰ ਅਸੀਂ ਇੰਝ ਵੀ ਕਹਿ ਸਕਦੇ ਹਾਂ ਵੀ ਇੱਕ ਮਰਿਆਦਾ।
ਹੁਣ ਉਹ ਕਹਿੰਦੇ ਨੇ ਵੀ ਜਿਹੜਾ ਮੁਸਲਮਾਨ ਹੈ ਉਹਦਾ ਸ਼ਰੀਅਤ ਦੇ ਅੰਦਰ ਰਹਿਣਾ ਬੜਾ ਜ਼ਰੂਰੀ ਹੈ। ਜਿਹੜਾ ਸ਼ਰੀਅਤ ਦੇ ਅੰਦਰ ਨਹੀਂ ਹੈ, ਹੁਣ ਪੰਜ ਨਮਾਜ਼ਾਂ ਜਿਹੜੀਆਂ ਨੇ ਉਹ ਸ਼ਰੀਅਤ ਦੇ ਅੰਦਰ ਨੇ। ਜਿਹੜਾ ਸੱਚਾ ਮੁਸਲਮਾਨ ਹੈ, ਪੱਕਾ ਮੁਸਲਮਾਨ ਹੈ, ਨਮਾਜ਼ੀ ਹੈ, ਉਹ ਆਪਣੀ ਨਮਾਜ਼ ਨੂੰ ਕਦੀ ਖੁੰਝਾਏਗਾ ਨਹੀਂ। ਉਹ ਕਿੱਥੇ ਵੀ ਹੋਏਗਾ ਉੱਥੇ ਬਹਿ ਕੇ ਨਮਾਜ਼ ਪੜ੍ਹੇਗਾ ਜਦੋਂ ਨਮਾਜ਼ ਦਾ ਸਮਾਂ ਹੋਏਗਾ, ਕਿਉਂਕਿ ਇਹ ਸ਼ਰੀਅਤ ਹੈ। ਇਹਨੂੰ ਉਹ ਇੱਕ ਸਮੇਂ ਲਈ ਵੀ ਇਹ ਨਹੀਂ ਕਹਿ ਸਕਦਾ ਵੀ ਨਹੀਂ ਕੋਈ ਗੱਲ ਨਹੀਂ, ਮੈਂ ਸਵੇਰੇ ਨਿਤਨੇਮ ਨਹੀਂ ਕੀਤਾ, ਕੋਈ ਨਹੀਂ ਮੈਂ ਦੁਪਹਿਰੀ ਕਰ ਲਾਂਗਾ। ਆਪਾਂ ਤੇ ਇਹੀ ਕਰਨੇ ਨਾ ਵੀ ਚਲੋ ਅੰਮ੍ਰਿਤ ਵੇਲੇ ਨਹੀਂ ਜਾਗਿਆ ਗਿਆ, 11-12 ਵਜੇ ਉੱਠਿਆ, ਚਲੋ ਹੁਣ ਨਿਤਨੇਮ ਕਰ ਲੈਂਦੇ ਹਾਂ। ਵੀ ਰਾਤ ਨਹੀਂ ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ, ਵੀ ਚਲੋ 12-1 ਵੱਜ ਗਿਆ, ਹੁਣ ਪੜ੍ਹ ਲੈਂਦੇ ਹਾਂ। ਦਾਤਾ ਜੀ ਕਹਿੰਦੇ ਨੇ ਉਹਨਾਂ ਦੇ ਅੰਦਰ ਸ਼ਰੀਅਤ ਦੇ ਉੱਪਰ ਬੜੀ ਪਾਬੰਦੀ ਹੈ, ਉਹ ਬੜੇ ਪਾਬੰਦ ਨੇ ਇਸ ਚੀਜ਼ ਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਮੁਸਲਮਾਨਾਂ ਸਿਫਤ ਸ਼ਰੀਅਤ, ਉਹ ਆਪਣੇ ਧਰਮ ਦੇ ਅੰਦਰ ਦੀ ਸ਼ਰੀਅਤ ਦੀਆਂ ਗੱਲਾਂ ਕਰਦੇ ਨੇ ਜਦੋਂ ਤੇ ਬੜੀ ਸਿਫਤ ਕਰਦੇ ਨੇ, ਬੜੀ ਵਡਿਆਈ ਕਰਦੇ ਨੇ। ਪੜ੍ਹ ਪੜ੍ਹ ਕਰੈ ਵਿਚਾਰ, ਇਹਨੂੰ ਪੜ੍ਹਦੇ ਨੇ, ਪੜ੍ਹ ਪੜ੍ਹ ਕੇ ਇਹਦੀ ਵਿਚਾਰ ਕਰਦੇ ਨੇ, ਭਾਵ ਇਹਦੇ ਬਾਬਤ ਦੂਜਿਆਂ ਨੂੰ ਦੱਸਦੇ ਨੇ, ਇਹਦੇ ਬਾਬਤ ਵਿਚਾਰ ਕਰਦੇ ਨੇ ਵੀ ਇਹਦੇ ਅੰਦਰ ਜੋ ਕੁਝ ਲਿਖਿਆ ਹੈ ਵੀ ਕਿਵੇਂ ਇੱਕ ਸੱਚੇ ਮੁਸਲਮਾਨ ਨੇ ਆਪਣਾ ਜੀਵਨ ਜਿਉਣਾ ਹੈ, ਪਾਬੰਦੀਆਂ ਕੀ ਨੇ ਉਹਦੇ ਜੀਵਨ ਵਿੱਚ, ਇੱਕ ਕਾਨੂੰਨ ਹੈ, ਪਾਬੰਦੀ ਹੈ ਉਹਨਾਂ ਦੇ, ਜਿਵੇਂ ਜਿਵੇਂ ਉਹਨਾਂ ਨੂੰ ਇਹ ਨਹੀਂ ਹੈ ਵੀ ਉਹਨੂੰ ਮਿਸ ਕਰ ਦੇਣ ਤੇ ਮਿਸ ਕਰਕੇ ਤੇ ਅੱਗੇ ਨਿਕਲ ਜਾਣ, ਨਹੀਂ, ਜੋ ਸ਼ਰੀਅਤ ਦੇ ਅੰਦਰ ਲਿਖਿਆ ਹੋਇਆ ਉਹਨਾਂ ਨੂੰ ਉਹ ਕਰਨਾ ਹੀ ਪੈਣਾ। ਜੇ ਉਹ ਨਹੀਂ ਕਰਦੇ ਤੇ ਉਹ ਕਹਿੰਦੇ ਨੇ ਫਿਰ ਉਹ ਮੁਸਲਮਾਨ ਸੱਚਾ ਮੁਸਲਮਾਨ ਨਹੀਂ ਹੈ। ਜਿਵੇਂ ਹੋਰ ਧਰਮਾਂ ਦੇ ਅੰਦਰ ਤੇ ਬੰਦੇ ਨੇ ਵਲਗਣਾਂ ਪਾ ਲਈਆਂ ਸਮੇਂ-ਸਮੇਂ ਦੇ ਹਿਸਾਬ ਨਾਲ, ਜਿਹੜਾ ਧਰਮ ਦਾ ਆਗੂ ਹੈ ਉਹਨੇ ਫਿਰ ਬੜਾ ਕੁਝ, ਕਿਉਂਕਿ ਇਹ ਹਰ ਧਰਮ ਦੇ ਅੰਦਰ ਹੈ, ਸਿਰਫ ਹਿੰਦੂ ਧਰਮ ਜਾਂ ਸਿੱਖ ਧਰਮ ਜਾਂ ਕਿਸੇ ਹੋਰ ਧਰਮ ਦੇ ਅੰਦਰ ਹੀ, ਮੁਸਲਮਾਨਾਂ ਦੇ ਅੰਦਰ ਵੀ ਹੈ। ਜਦੋਂ ਚੀਜ਼ ਇੱਕ ਧਰਮ ਦੇ ਆਗੂ ਦੇ ਹੱਥ ਵਿੱਚ ਆਉਂਦੀ ਹੈ ਨਾ, ਤੇ ਉਹ ਫਿਰ ਧਰਮ ਦੀਆਂ ਦਿੱਤੀਆਂ ਹੋਈਆਂ ਰਵਾਇਤਾਂ ਨੂੰ ਆਪਣੇ ਹਿਸਾਬ ਨਾਲ ਤੋੜ ਮਰੋੜ ਲੈਂਦਾ ਹੁੰਦਾ ਹੈ, ਆਪਣੇ ਹਿਸਾਬ ਨਾਲ ਵਰਤ ਲੈਂਦਾ ਹੁੰਦਾ ਹੈ। ਵੀ ਜਿਵੇਂ ਵੀ ਕਿਸੇ ਤੇ ਕੋਈ ਦੋਸ਼ ਆ ਗਿਆ ਵੀ ਹਾਂ ਵੀ ਕੀ ਗੱਲ, ਦੁੱਖ ਲੱਗਾ ਹੈ, ਕੀ ਕਾਰਨ ਹੈ, ਕਾਰਨ ਫਿਰ ਉਸ ਕਾਰਨ ਨੂੰ ਦੂਰ ਕਿਵੇਂ ਕੀਤਾ ਜਾਏ ਉਹ ਵੀ ਉਪਾਅ ਦੱਸ ਦੇਣਾ। ਪਹਿਲਾਂ ਦੋਸ਼ੀ ਵੀ ਬਣਾ ਦੇਣਾ, ਫਿਰ ਇਹ ਵੀ ਕਹਿ ਦੇਣਾ ਵੀ ਇਹਦਾ ਉਪਾਅ ਵੀ ਹੈਗਾ, ਉਪਾਅ ਵੀ ਆਪ ਹੀ ਦੱਸ ਦੇਣਾ ਫਿਰ ਵੀ ਆਹ ਉਪਾਅ ਹੈ। ਜੇ ਪੁੱਛਿਆ ਜਾਏ ਵੀ ਇਹ ਉਪਾਅ ਕਿੱਥੇ ਲਿਖਿਆ ਹੈ ਤੇ ਉਹ ਹਵਾਲਾ ਦੇ ਦੇਗਾ ਵੀ ਇਹ ਧਰਮ ਗ੍ਰੰਥਾਂ ਦੇ ਅੰਦਰ ਲਿਖਿਆ ਹੈ। ਹੁਣ ਜਿਹੜਾ ਬੰਦਾ ਅੱਗੇ ਬੈਠਾ ਉਹਦੇ 'ਚ ਇੰਨੀ ਹਿੰਮਤ ਹੀ ਨਹੀਂ ਵੀ ਪੁੱਛ ਲੈ ਵੀ ਕਿਹੜੇ ਧਰਮ ਗ੍ਰੰਥ ਵਿੱਚ ਲਿਖਿਆ, ਕਿੱਥੇ ਲਿਖਿਆ, ਸਾਨੂੰ ਦੱਸੋ।
ਕਿਉਂਕਿ ਧਰਮ ਦੀ ਗੱਲ ਹੈ ਨਾ, ਧਰਮ ਦੀ ਗੱਲ ਤੇ ਬੰਦਾ ਕਦੇ ਬਹਿਸਬਾਜ਼ੀ ਨਹੀਂ ਕਰਦਾ, ਬੜੀ ਛੇਤੀ ਮੰਨ ਲੈਂਦਾ ਉਹਨਾਂ ਚੀਜ਼ਾਂ ਨੂੰ, ਪ੍ਰਵਾਨ ਕਰ ਲੈਂਦਾ ਵੀ ਨਹੀਂ, ਇਹ ਧਰਮ ਦਾ ਆਗੂ ਹੈ, ਇਹਨੇ ਜੋ ਆਖਿਆ ਉਹ ਠੀਕ ਹੈ, ਮੈਂ ਗਲਤ ਹੋ ਸਕਣਾ, ਇਹ ਥੋੜ੍ਹਾ ਗਲਤ ਹੋ ਸਕਦਾ। ਇਹਨੇ ਤੇ ਧਾਰਮਿਕ ਗ੍ਰੰਥ ਪੜ੍ਹੇ ਨੇ, ਇਹਨੂੰ ਤੇ ਨੌਲੇਜ ਹੈ, ਇਹਨੂੰ ਤੇ ਗਿਆਨ ਹੈ। ਤੇ ਇਸੇ ਕਰਕੇ ਧਰਮ ਦੇ ਅੰਦਰ ਵੱਖ-ਵੱਖ ਫਿਰ ਮਜ਼ਮੂਨ ਚੱਲ ਜਾਂਦੇ ਨੇ, ਵੱਖ-ਵੱਖ ਅੱਗੋਂ ਹੋਰ ਰਵਾਇਤਾਂ ਤੁਰ ਪੈਂਦੀਆਂ ਨੇ, ਫਿਰ ਉਹਨਾਂ ਰਵਾਇਤਾਂ ਦੇ ਅੰਦਰੋਂ ਵੱਖ-ਵੱਖ ਫਿਰਕੇ ਬਣ ਜਾਂਦੇ ਨੇ। ਦੇਖੋ ਮੁਸਲਮਾਨਾਂ ਦੇ ਅੰਦਰ ਕਿੰਨੇ ਫਿਰਕੇ ਬਣ ਗਏ। ਈਵਨ ਆਪਾਂ ਆਪਣੇ ਧਰਮ ਦੀ ਗੱਲ ਕਰੀਏ ਤੇ ਕਿੰਨੇ ਫਿਰਕੇ ਬਣ ਗਏ। ਬਾਬੇ ਨਾਨਕ ਨੇ ਜਿਹੜੀ ਸੋਚ ਦਿੱਤੀ ਸੀ, ਉਹ ਸੋਚ ਨੂੰ ਸਤਿਗੁਰਾਂ ਨੇ ਲਿਆ ਕੇ ਖਾਲਸਾ ਮੇਰੋ ਰੂਪ ਹੈ ਖਾਸ ਤੇ ਖੜਾ ਕੀਤਾ। ਸਭ ਨੇ ਆਖਿਆ ਬਸ ਇਹ ਮੁਕੰਮਲਤਾ ਹੈ। ਹੁਣ ਉਸ ਮੁਕੰਮਲਤਾ ਤੋਂ ਬਾਅਦ ਕਿੰਨੇ ਬਣ ਗਏ, ਕੋਈ ਨਿਰੰਕਾਰੀ ਬਣ ਗਏ, ਕੋਈ ਨੀਲਧਾਰੀ ਬਣ ਗਏ, ਫਿਰ ਉਹਨਾਂ ਦੀਆਂ ਵੀ ਸੰਪਰਦਾਵਾਂ ਕਈ ਬਣ ਗਈਆਂ। ਫਿਰ ਕੋਈ ਅਖੰਡ ਕੀਰਤਨੀਆਂ ਵਾਲਾ ਬਣ ਗਿਆ, ਕੋਈ ਫਲਾਣਾ ਬਣ ਗਿਆ, ਕੋਈ ਢਮਕਾਣਾ, ਕਿੰਨੇ ਹੀ ਬਣ ਗਏ, ਗਿਣਤੀ ਨਹੀਂ ਹੈਗੀ। ਉਹ ਸੰਪਰਦਾਵਾਂ ਵੱਖੋ ਵੱਖਰੀਆਂ ਕਿੱਥੋਂ ਬਣੀਆਂ? ਜਿਹਨੂੰ ਜਿਹੜੀ ਸੋਚ ਜਿਹਨੂੰ ਚੰਗੀ ਲੱਗੀ ਉਹਨੇ ਉਹ ਚੀਜ਼ ਮੰਨ ਲਈ, ਉਹਨੇ ਮੰਨ ਲਈ ਤੇ ਉਹਨੇ ਆਪਣੇ ਨਾਲ ਕੁਝ ਪੈਰੋਕਾਰ ਖੜੇ ਕਰ ਲਏ। ਉਹ ਪੈਰੋਕਾਰ, ਉਹ ਜਿਵੇਂ ਜਿਵੇਂ ਗਿਣਤੀ ਵੱਧਦੀ ਗਈ, ਉਹ ਇੱਕ ਨਵਾਂ ਰਸਤਾ ਬਣ ਗਿਆ, ਇੱਕ ਨਵੀਂ ਪਰਪਾਟੀ ਤੁਰ ਪਈ ਉਸ ਰਸਤੇ ਤੋਂ। ਸਤਿਗੁਰੂ ਜੀ ਨੇ ਇਹੀ ਗੱਲ ਕੀਤੀ। ਪਾਤਸ਼ਾਹ ਕਹਿੰਦੇ ਨੇ ਮੁਸਲਮਾਨ ਜਿਹੜੇ ਨੇ ਉਹ ਸ਼ਰੀਅਤ ਦੀਆਂ ਸਿਫਤਾਂ ਕਰਦੇ ਨੇ ਤੇ ਪੜ੍ਹ ਪੜ੍ਹ ਕੇ ਇਹਦੀ ਵਿਚਾਰ ਕਰਦੇ ਨੇ। ਕੀ ਕਹਿੰਦੇ ਨੇ? ਬੰਦੇ ਸੇ ਜੇ ਪਵੈਂ ਵਿੱਚ ਬੰਦੀ ਵੇਖਣ ਕੋ ਦੀਦਾਰ। ਪਾਤਸ਼ਾਹ ਜੀ ਨੇ ਜਿਹੜੇ ਬਚਨ ਆਖੇ, ਸਾਹਿਬ ਕਹਿੰਦੇ ਨੇ ਵੇਖਣ ਕੋ ਦੀਦਾਰ। ਕਿੰਦਾ ਦੀਦਾਰ? ਕਰਤੇ ਪ੍ਰਮਾਤਮਾ ਰੱਬ ਜੀ ਅਕਾਲ ਪੁਰਖ ਅੱਲਾਹ ਤਾਲਾ ਦਾ ਦੀਦਾਰ ਕਰਨ ਦੇ ਲਈ। ਕਹਿਣ ਲੱਗੇ ਜਿਹੜਾ ਬੰਦਾ ਇਸ ਰਾਹ ਦੀ ਬੰਦਸ਼ ਵਿੱਚ ਰਹਿੰਦਾ ਹੈ, ਬੰਦੇ ਸੇ ਉਹ ਬੰਦੇ ਨੇ ਪਵੇਂ ਵਿੱਚ ਬੰਦੀ, ਜਿਹੜੇ ਇਸ ਰਾਹ ਦੀ ਬੰਦਸ਼ ਵਿੱਚ ਰਹਿੰਦੇ ਨੇ, ਉਹ ਅਸਲ ਵਿੱਚ ਮੁਸਲਮਾਨ ਨੇ। ਉਹ ਕਹਿੰਦੇ ਨੇ ਦੂਜਾ ਮੁਸਲਮਾਨ ਹੋ ਹੀ ਨਹੀਂ ਸਕਦਾ, ਮੁਸਲਮਾਨ ਉਹੀ ਹੈ ਜਿਹੜਾ ਇਸ ਬੰਦਸ਼ ਵਿੱਚ ਰਹਿੰਦਾ ਹੈ, ਜਿਹੜਾ ਇਸ ਬੰਦਸ਼। ਜੇ ਕੋਈ ਆਖੇ ਵੀ ਨਹੀਂ ਮੈਂ ਤੇ ਕੁਰਾਨੇ ਪਾਕ ਪੜ੍ਹਨਾ, ਮੈਂ ਤੇ ਕੁਰਾਨੇ ਸ਼ਰੀਫ ਪੜ੍ਹਨਾ, ਮੈਂ ਤੁਹਾਡੀਆਂ ਇਹਨਾਂ ਹਦਾਇਤਾਂ ਨੂੰ, ਇਹਨਾਂ ਬੰਦਸ਼ਾਂ ਨੂੰ ਨਹੀਂ ਮੰਨਦਾ, ਮੈਂ ਸ਼ਰੀਅਤ ਵਿੱਚ ਨਹੀਂ ਰਹਿਣਾ ਚਾਹੁੰਦਾ। ਕਈ ਫਿਰਕੇ ਨੇ ਮੁਸਲਮਾਨਾਂ ਦੇ ਅੰਦਰ ਜਿਹੜੇ ਵੱਖ-ਵੱਖ ਸਿਲਸਿਲੇ ਬਣ ਗਏ। ਕਿਉਂ ਬਣ ਗਏ? ਇਸੇ ਕਰਕੇ ਬਣੇ ਨਾ, ਕਿਉਂਕਿ ਉਹ ਕੁਝ ਨੇ ਆਖਿਆ ਵੀ ਨਹੀਂ ਇਹ ਮੰਨਣੇ ਪੈਣੇ ਨੇ, ਉਹ ਕਹਿੰਦਾ ਵੀ ਮੈਂ ਨਹੀਂ ਮੰਨਦਾ, ਮੈਂ ਤੇ ਕੁਰਾਨ ਨੂੰ ਮੰਨਦਾ। ਹੁਣ ਸਤਿਗੁਰ ਨੇ ਜਿਹੜੀ ਗੱਲ ਆਖੀ, ਪਾਤਸ਼ਾਹ ਜੀ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਤਾਂ ਕਰਤੇ ਦਾ ਦੀਦਾਰ ਕਰ ਸਕਦੇ ਹੋ, ਅੱਲਾਹ ਤਾਲਾ ਦਾ ਦੀਦਾਰ ਕਰ ਸਕਦੇ ਹੋ, ਜਿਹੜਾ ਬੰਦਾ ਇਸ ਬੰਦਸ਼ ਦੇ ਵਿੱਚ ਰਹੇਗਾ ਉਹੀ ਮੁਸਲਮਾਨ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕੋ ਦੀਦਾਰ, ਉਹਨਾਂ ਨੂੰ ਹੀ ਕਰਤੇ ਰੱਬ ਦਾ, ਅੱਲਾਹ ਤਾਲਾ ਦਾ ਦੀਦਾਰ ਹੋਣਾ ਹੈ, ਉਹੀ ਉਸ ਮਾਲਕ ਨੂੰ ਵੇਖ ਸਕਦੇ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਹਿੰਦੂ ਸਾਲਾਹੀ ਸਾਲਾਹਨ। ਸਾਹਿਬ ਕਹਿੰਦੇ ਨੇ ਜਿਹੜੇ ਹਿੰਦੂ ਵੀਰ ਨੇ, ਉਹ ਸਲਾਹ ਕਰਦੇ ਨੇ, ਸਲਾਹੁੰਦੇ ਨੇ। ਦਰਸ਼ਨ ਰੂਪ ਅਪਾਰ, ਦਰਸ਼ਨ ਦਾ ਭਾਵ ਅਰਥ ਹੈ ਸ਼ਾਸਤਰ, ਸ਼ਾਸਤਰਾਂ ਦੇ ਅੰਦਰ ਜੋ ਕੁਝ ਲਿਖਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਨੇ ਉਸ ਦਾ ਸ਼ਾਸਤਰਾਂ ਦੇ ਅੰਦਰ ਲਿਖੇ ਹੋਏ ਦੇ ਮੁਤਾਬਕ ਉਸ ਰੂਪ ਅਪਾਰ, ਉਹ ਪਰਮਾਤਮਾ ਰੱਬ ਜਿਹੜਾ ਬੜਾ ਸੁੰਦਰ ਹੈ, ਜਿਹਦਾ ਕੋਈ ਪਾਰ ਦਾ ਬੰਨਾ ਨਹੀਂ ਹੈ, ਉਸ ਪਰਮਾਤਮਾ ਨੂੰ ਸਲਾਹੁੰਦੇ ਨੇ, ਯਾਦ ਕਰਦੇ ਨੇ, ਚੇਤੇ ਕਰਦੇ ਨੇ। ਕਿਵੇਂ? ਜਿਵੇਂ ਸ਼ਾਸਤਰਾਂ ਦੇ ਅੰਦਰ ਲਿਖਿਆ ਹੋਇਆ ਹੈ, ਜੋ ਕੁਝ ਸ਼ਾਸਤਰਾਂ ਨੇ ਕਹਿ ਦਿੱਤਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਤੀਰਥ ਨਾਵੈ। ਹੁਣ ਜਿਹੜਾ ਬੰਦਾ ਹੁਣ ਆਗੂ ਸੀ, ਮੈਂ ਪਹਿਲੋਂ ਬੇਨਤੀ ਕੀਤੀ ਹੈ ਨਾ ਵੀ ਬੰਦੇ ਨੇ ਜੁਗਤਾਂ ਸਿਆਣਪਾਂ ਦੇ ਤਲ ਤੇ ਬਣਾਈਆਂ, ਵੀ ਪਹਿਲੋਂ ਇਹ ਵੀ ਕਹਿ ਦੇਣਾ ਵੀ ਤੇਰੀ ਜ਼ਿੰਦਗੀ ਵਿੱਚ ਆ ਜਿਹੜਾ ਇਹ ਜਿਹੜਾ ਕਰਮ ਹੈ ਇਹ ਕਿਵੇਂ ਆਇਆ, ਫਿਰ ਇਹ ਵੀ ਕਹਿ ਦੇਣਾ ਵੀ ਇਹ ਠੀਕ ਵੀ ਹੋ ਜਾਏਗਾ। ਉਹਦੇ ਠੀਕ ਕਰਨ ਦਾ ਉਪਾਅ ਵੀ ਫਿਰ ਸੰਸਾਰ ਵਿੱਚੋਂ ਦੱਸ ਦੇਣਾ ਵੀ ਨਹੀਂ ਆਹ ਉਪਾਅ ਹੈ, ਇੰਜ ਕਰਨੀ ਪਏਗੀ ਪੂਜਾ, ਉਸ ਪੂਜਾ ਵਿੱਚ ਇਹ ਕੁਝ ਤੈਨੂੰ ਲਿਆਣਾ। ਜ਼ਿੰਦਗੀ ਦੇ ਅੰਦਰ ਜ਼ਿੰਦਗੀ ਨੂੰ ਘੜਨ ਦਾ ਸੋਚ ਦੇ ਤੌਰ ਤੇ ਕੋਈ ਪੱਧਰ ਨਹੀਂ ਹੈ, ਕੋਈ ਵਿਚਾਰ ਨਹੀਂ ਹੈ। ਸਿਰਫ ਜੁਗਤਾਂ ਸੰਸਾਰ ਦੀਆਂ ਦੱਸ ਦੇਣੀਆਂ ਵੀ ਉਪਾਅ ਇਹ ਹੈ, ਉਹਦੇ ਵਿੱਚ ਇੰਨੀ ਮਾਇਆ ਲੱਗਣੀ ਹੈ, ਇੰਨੀ ਸਮੱਗਰੀ ਲੱਗਣੀ ਹੈ, ਇੰਨੀਆਂ ਚੀਜ਼ਾਂ ਲੱਗਣੀਆਂ ਨੇ, ਇਸ ਤਰ੍ਹਾਂ ਪੂਜਾ ਹੋਏਗੀ, ਬਸ ਤੇਰਾ ਉਪਾਅ ਹੋ ਜਾਏਗਾ। ਹੁਣ ਸਤਿਗੁਰ ਕਹਿੰਦੇ ਨੇ ਪਹਿਲੋਂ ਬੰਦਸ਼ ਵਿੱਚ ਵੀ ਪਾ ਦੇਣਾ, ਫਿਰ ਉਪਾਅ ਵੀ ਦੱਸ ਦੇਣਾ। ਹੁਣ ਸਤਿਗੁਰ ਕਹਿੰਦੇ ਨੇ ਹਿੰਦੂ ਵੀਰ ਜਿਹੜੇ ਨੇ ਸਲਾਹੁੰਦੇ ਨੇ, ਸ਼ਾਸਤਰਾਂ ਦੀ ਵਡਿਆਈ ਕਰਦੇ ਨੇ, ਜੋ ਕੁਝ ਸ਼ਾਸਤਰਾਂ ਦੇ ਅੰਦਰ ਲਿਖਿਆ ਹੋਇਆ ਉਸ ਕਰਤੇ ਦੇ ਰੂਪ ਭਾਵ ਸੋਹਣੇ ਪਰਮਾਤਮਾ ਨੂੰ ਚੇਤੇ ਕਰਨ ਦੇ ਲਈ ਕਰਦੇ ਕੀ ਨੇ? ਤੀਰਥ ਨਾਵੈ। ਸਾਹਿਬ ਕਹਿੰਦੇ ਨੇ ਤੀਰਥਾਂ ਤੇ ਨਹਾਉਂਦੇ ਨੇ, ਤੀਰਥਾਂ ਤੇ ਇਸ਼ਨਾਨ ਕਰਦੇ ਨੇ। ਤੀਰਥਾਂ ਦੇ ਨਹਾਉਣ ਦਾ ਮਹੱਤਮ ਹੈ, ਹਰ ਤੀਰਥ ਤੇ ਨਹਾਉਣ ਦਾ ਆਪਣਾ ਇੱਕ ਮਹੱਤਮ ਹੈ। ਕੋਈ ਕਿਸੇ ਤੀਰਥ ਤੇ ਨਹਾ ਰਿਹਾ ਉਹਦਾ ਇੱਕ ਆਪਣਾ ਮਹੱਤਮ ਹੈ, ਦੂਜੇ ਤੀਰਥ ਤੇ ਨਹਾਉਂਦਾ ਉਹਦਾ ਆਪਣਾ ਮਹੱਤਮ ਹੈ। ਸਤਿਗੁਰ ਜੀ ਇਹ ਹਿੰਦੂ ਧਰਮਵੀਰਾਂ ਦੀ ਗੱਲ ਕਰ ਰਹੇ ਨੇ, ਹਿੰਦੂ ਧਰਮ ਦੀ ਗੱਲ ਕਰ ਰਹੇ ਨੇ। ਇਹ ਤੇ ਇਹ ਨਾ ਸਮਝ ਲੈਣਾ ਵੀ ਆਪਾਂ ਨੂੰ ਸਤਿਗੁਰ ਕੋਈ ਤੀਰਥ ਤੇ ਨਹਾਉਣ ਦੀ ਗੱਲ ਨਾ। ਸਤ ਪਾਤਸ਼ਾਹ ਜੀ ਨੇ ਤੇ ਪਹਿਲੀ ਪੰਕਤੀ ਵਿੱਚ ਆਖਿਆ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖਵਾਰ। ਪਾਤਸ਼ਾਹ ਕਹਿੰਦੇ ਨੇ ਤਨ ਦੀ ਸੁਚਮਤਾ ਨਾਲ ਤੈਨੂੰ ਰੱਬ ਨਹੀਂ ਮਿਲਣਾ। ਪਾਤਸ਼ਾਹ ਜੀ ਨੇ ਬਚਨ ਆਖੇ, ਦਾਤਾ ਜੀ ਕਹਿੰਦੇ ਨੇ ਤੀਰਥ ਨਾਵੈ ਅਰਚਾ ਪੂਜਾ। ਫਿਰ ਪਾਤਸ਼ਾਹ ਕਹਿੰਦੇ ਨੇ ਅਰਚਾ ਪੂਜਾ, ਆਦਰ ਦੇ ਨਾਲ ਪੂਜਾ ਕਰਦੇ ਨੇ। ਪੂਜਾ ਦੀਆਂ ਆਪਣੀਆਂ ਆਪਣੀਆਂ ਪੱਧਤੀਆਂ ਨੇ। ਅਗਰਵਾਸ ਸੁਗੰਧੀ, ਚੰਦਨ ਦੀ ਆਦਿਕ ਸੁਗੰਧੀ ਲਾ ਕੇ, ਬਹਿਕਾਰ ਸੋਹਣੀ ਸੁਗੰਧੀ ਲਾ ਕੇ ਸਤਿਗੁਰ ਕਹਿੰਦੇ ਨੇ ਫਿਰ ਬੜੇ ਆਦਰ ਨਾਲ ਪੂਜਾ ਵੀ ਕਰਦੇ ਨੇ, ਤੀਰਥ ਨਹਾਉਂਦੇ ਨੇ। ਇਹ ਉਸ ਕਰਤੇ ਨੂੰ ਸਲਾਹਣ ਦੇ ਇਹ ਸ਼ਾਸਤਰਾਂ ਦੇ ਵਿੱਚੋਂ ਉਪਾਅ ਦੱਸ ਦਿੱਤੇ। ਜਿਹੜਾ ਧਰਮ ਦਾ ਆਗੂ ਸੀ ਉਹਨੇ ਆਖਿਆ ਵੀ ਆਹ ਕੁਝ ਹੈ ਸ਼ਾਸਤਰਾਂ ਵਿੱਚ ਲਿਖਿਆ ਤੇ ਇੰਜ ਕਰਨਾ ਪਏਗਾ ਤੈਨੂੰ। ਪਰ ਜਿਹੜਾ ਕਰਾ ਰਿਹਾ ਉਹਨੇ ਕਦੀ ਸ਼ਾਸਤਰ ਨਹੀਂ ਪੜ੍ਹੇ। ਸਤਿਗੁਰ ਕਹਿੰਦੇ ਨੇ ਵਿਡੰਬਣਾ ਇਹ ਹੈ, ਉਹਨੇ ਕਦੀ ਇਸ ਗਿਆਨ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਕਦੀ ਇਸ ਪਾਸੇ ਨਹੀਂ ਚੱਲਿਆ। ਉਹਨੂੰ ਜਿਵੇਂ ਕਿਹਾ ਉਹਨੇ ਉਵੇਂ ਮੰਨ ਲਿਆ।
ਦਾਤਾ ਜੀ ਕਹਿੰਦੇ ਨੇ ਤੀਰਥ ਨਾਵੇਂ ਅਰਚਾ ਪੂਜਾ ਗਰਵਾਸ ਬਹਿਕਾਰ ਜੋਗੀ। ਹੁਣ ਸਾਹਿਬ ਕਹਿੰਦੇ ਨੇ ਜਿਹੜੇ ਜੋਗੀ ਨੇ ਸੁਨ ਧਿਆਇਨ, ਉਹ ਜਿੰਨੇ ਵੀ ਨੇ ਸੁਨ ਧਿਆਇਨ ਜੇਤੇ, ਜਿੰਨੇ ਵੀ ਨੇ ਜੋਗੀ ਉਹ ਕੀ ਕਰਦੇ ਨੇ? ਉਹ ਸੁਨ, ਸੁਨ ਦਾ ਮਤਲਬ ਏ ਉਸ ਪਰਮਾਤਮਾ ਨੂੰ ਜੋ ਅਫੁਰ ਅਵਸਥਾ ਵਿੱਚ ਹੈ। ਉਹ ਕਹਿੰਦੇ ਨੇ ਰੱਬ ਨੂੰ ਪ੍ਰਾਪਤ ਕਰਨਾ, ਰੱਬ ਤੇ ਸੁਨ ਹੈ, ਜ਼ੀਰੋ ਹੈ। ਰੱਬ ਨੂੰ ਤੁਸੀਂ ਤਾਂ ਪ੍ਰਾਪਤ ਕਰ ਸਕਦੇ ਹੋ ਜਦੋਂ ਤੁਸੀਂ ਸੁਨ ਅਵਸਥਾ ਵਿੱਚ ਪਹੁੰਚ ਜਾਂਦੇ ਹੋ। ਉਹ ਕਹਿੰਦੇ ਨੇ ਰੱਬ ਦਾ ਕੋਈ ਆਕਾਰ ਨਹੀਂ ਹੈ, ਰੱਬ ਦਾ ਕੋਈ ਆਕਾਰ ਨਹੀਂ ਹੈ। ਜਿਹਨੂੰ ਸਤਿਗੁਰੂ ਜੀ ਨੇ ਆਖਿਆ ਨਾ ਬਾਣੀ ਵਿੱਚ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ, ਪਾਤਸ਼ਾਹ ਕਹਿੰਦੇ ਨੇ ਆਪ ਹੀ ਹੈ, ਉਹ ਸਰਗੁਣ ਵੀ ਹੈ, ਉਹ ਨਿਰਗੁਣ ਵੀ ਹੈ। ਉਹ ਸਰਗੁਣ ਰੂਪ ਵਿੱਚ ਰੱਬ ਨੂੰ ਨਹੀਂ ਮੰਨਦੇ। ਉਹ ਕਹਿੰਦੇ ਨੇ ਪਰਮਾਤਮਾ ਤੇ ਸੂਖਮ ਹੈ, ਉਹਨੂੰ ਇਸ ਅਸਥੂਲ ਇੰਦਰੀਆਂ ਦੇ ਨਾਲ ਨਹੀਂ ਵੇਖਿਆ ਜਾ ਸਕਦਾ, ਮਹਿਸੂਸ ਹੀ ਨਹੀਂ ਕੀਤਾ ਜਾ ਸਕਦਾ ਇਹਨਾਂ ਇੰਦਰੀਆਂ ਦੇ ਨਾਲ। ਉਹ ਫਿਰ ਕੀ ਕਰਦੇ ਨੇ? ਸਤਿਗੁਰ ਕਹਿੰਦੇ ਨੇ ਜੋਗੀ ਸੁਨ ਧਿਆਇਨ ਜੇਤੇ, ਉਹ ਸੁਨ ਅਵਸਥਾ ਦੇ ਵਿੱਚ ਜਾਣ ਦੀ, ਭਾਵ ਅਫੁਰ ਅਵਸਥਾ ਵਿੱਚ ਬੜੀ ਵੱਡੀ ਸਾਧਨਾ ਜਿਹਦੇ ਵਿੱਚ ਉਹ ਕਿਸੇ ਸਾਰੀਆਂ ਚੀਜ਼ਾਂ ਨੂੰ ਆਪਣੇ ਮਨ ਵਿੱਚੋਂ ਵਿਸਾਰ ਕੇ ਬਿਲਕੁਲ ਸੰਸਾਰ ਦੀ ਹਰ ਸੋਚ ਨੂੰ ਮਾਰ ਕੇ ਸੁੰਨ ਹੋ ਕੇ ਜ਼ੀਰੋ ਹੋ ਕੇ ਜਦੋਂ ਰੱਬ ਨੂੰ ਅਰਾਧਦੇ ਨੇ, ਫਿਰ ਕੀ ਕਰਦੇ ਨੇ? ਅਲੱਖ ਨਾਮ, ਪਰਮਾਤਮਾ ਕਰਤੇ ਰੱਬ ਜੀ ਦਾ ਨਾਮ ਅਲੱਖ, ਉਹਨੂੰ ਕਹਿੰਦੇ ਨੇ ਉਹ ਅਲੱਖ ਹੈ, ਅਲੱਖ ਨਿਰੰਜਨ, ਅਲੱਖ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਪੁਕਾਰਦੇ ਨੇ। ਸੂਖਮ ਮੂਰਤ ਕੀ ਕਹਿੰਦੇ ਨੇ? ਪਰਮਾਤਮਾ ਦੀ ਮੂਰਤ ਸੂਖਮ ਹੈ, ਉਹਨੂੰ ਅਸਥੂਲ ਇੰਦਰੀਆਂ ਨਾਲ ਨਹੀਂ ਵੇਖ ਸਕਦੇ। ਸੂਖਮ ਮੂਰਤ ਨਾਮ ਨਿਰੰਜਨ, ਉਹਦਾ ਨਾਮ ਕੀ ਹੈ? ਨਿਰੰਜਨ, ਉਹ ਮੈਲ ਤੋਂ ਰਹਿਤ ਹੈ, ਨਿਰੰਜਨ, ਜਿਹਨੂੰ ਕੋਈ ਕਾਲਕ ਨਹੀਂ, ਜਿਹਨੂੰ ਕੋਈ ਮੈਲ ਨਹੀਂ। ਕਾਇਆ ਕਾ ਆਕਾਰ। ਹੁਣ ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਨੇ ਆ ਜਿੰਨਾ ਆਕਾਰ ਇਸ ਸੰਸਾਰ ਦਾ, ਇਹ ਸਾਰਾ ਆਕਾਰ ਪਰਮਾਤਮਾ ਦੀ, ਉਸ ਰੱਬ ਦੀ, ਉਸ ਕਰਤੇ ਦੀ, ਉਸ ਪਰਿਪੂਰਨ ਪਰਮਾਤਮਾ ਦਾ ਆਕਾਰ ਹੈ, ਉਹਦੀ ਕਾਇਆ ਹੈ, ਇਹ ਜਿੰਨਾ ਵੀ ਆਕਾਰ ਹੈ। ਪਰ ਸਤਿਗੁਰੂ ਜੀ ਕਹਿੰਦੇ ਨੇ ਇੱਕ ਪਾਸੇ ਸਾਰੇ ਬ੍ਰਹਿਮੰਡ ਨੂੰ ਪਰਮਾਤਮਾ ਦਾ ਆਕਾਰ ਕਹਿੰਦੇ ਨੇ, ਦੂਜੇ ਪਾਸੇ ਇਸੇ ਸਾਰੇ ਬ੍ਰਹਿਮੰਡ ਨੂੰ ਉਹ ਭੰਡਦੇ ਨੇ, ਮਾੜਾ ਕਹਿੰਦੇ ਨੇ, ਕਹਿੰਦੇ ਨੇ ਤੇ ਜੰਜਾਲ ਹੈ ਜੋਗੀ। ਇੱਕ ਪਾਸੇ ਸਤਿਗੁਰ ਕਹਿੰਦੇ ਨੇ ਕਾਇਆ ਜਿੰਨਾ ਸੰਸਾਰ ਹੈ ਇਹ ਰੱਬ ਦੀ ਕਾਇਆ ਹੈ, ਇਹ ਪਰਮਾਤਮਾ ਦਾ ਸਰੀਰ ਹੈ। ਦੂਜੇ ਪਾਸੇ ਸਤਿਗੁਰ ਕਹਿੰਦੇ ਨੇ ਸੂਖਮ ਮੂਰਤ। ਫਿਰ ਦਾਤਾ ਜੀ ਕਹਿੰਦੇ ਨੇ ਉਹ ਇਸ ਸੋਚ ਦੇ ਉੱਪਰ ਆਪ ਹੀ ਪਹਿਰਾ ਨਹੀਂ ਦਿੰਦੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਸੁਨ ਅਵਸਥਾ ਵਿੱਚ ਜਾਣ ਦੇ ਲਈ ਲੋਕਾਂ ਨੂੰ ਇਹ ਕਹਿੰਦੇ ਨੇ ਵੀ ਤੁਸੀਂ ਜੇ ਜੋਗੀ ਬਣ ਜਾਓਗੇ ਉਹਦੇ ਲਈ ਤੁਹਾਨੂੰ ਸੰਸਾਰ ਦਾ ਤਿਆਗ ਕਰਨਾ ਪੈਣਾ ਹੈ। ਪਾਤਸ਼ਾਹ ਜੀ ਨੇ ਹੀ ਬਚਨ ਆਖੇ ਨਾ ਜਦੋਂ ਬਾਬੇ ਨਾਨਕ ਨਾਲ ਮੁਲਾਕਾਤ ਹੋਈ ਜੋਗੀਆਂ ਦੀ, ਤੇ ਸਤਿਗੁਰ ਨੇ ਇਸੇ ਕਰਕੇ ਕਟਾਕਸ਼ ਕੀਤਾ ਸੀ ਜਦੋਂ ਉਹਨਾਂ ਆਖਿਆ ਵੀ ਬਾਬੇ ਨਾਨਕ ਨੂੰ ਵੀ ਤੂੰ ਤੇ ਦੁੱਧ ਵਿੱਚ ਕਾਂਜੀ ਪਾ ਦਿੱਤੀ ਹੈ, ਵੀ ਤੁਹਾਡੇ ਭੇਖ ਬਦਲਿਆ। ਬਾਬੇ ਨਾਨਕ ਦੇ ਸੰਸਾਰੀ ਵਸਤਰ ਵੇਖ ਕੇ ਆਖਿਆ ਵੀ ਬਾਬਾ ਨਾਨਕ ਨੂੰ ਪੁੱਛਿਆ ਵੀ ਕੀ ਗੱਲ ਨਾਨਕ ਜੀ, ਤੁਸੀਂ ਤੇ ਸੰਸਾਰ ਵਾਲੇ ਕੱਪੜੇ ਪਾ ਲਏ ਨੇ, ਤੁਹਾਡਾ ਪਹਿਲਾ ਭੇਖ ਕਿੱਥੇ ਹੈ? ਧਰਮੀਆਂ ਵਾਲਾ ਭੇਖ।
ਹੁਣ ਭੇਖ ਵੀ ਬੜੀ ਵੱਡਾ ਬੰਦੇ ਦੀ ਸੋਚ ਦੇ ਉੱਤੇ ਅਸਰ ਕਰਦਾ ਹੈ ਨਾ। ਹੁਣ ਉਹ ਤੁਹਾਡਾ ਪਹਿਲਾ ਭੇਖ ਕਿੱਥੇ ਹੈ? ਤੁਸੀਂ ਤੇ ਦੁੱਧ ਵਿੱਚ ਕਾਂਜੀ ਪਾ ਦਿੱਤੀ ਹੈ। ਪਾਤਸ਼ਾਹ ਕਹਿੰਦੇ ਨੇ ਫਿਟਿਆ ਝਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾ ਆਈ। ਤੁਹਾਡੇ ਹੱਥ ਵਿੱਚ ਹੁਣ ਕੁਝ ਵੀ ਨਹੀਂ ਰਹਿ ਗਿਆ, ਤੁਸੀਂ ਤੇ ਸਾਰੇ ਕੀਤੇ ਧਰਮ ਕਰਮ ਖਰਾਬ ਕਰ ਲਏ ਨੇ। ਪਰ ਪਾਤਸ਼ਾਹ ਜੀ ਨੇ ਇੱਕ ਗੱਲ ਆਖੀ, ਸਤਿਗੁਰ ਕਹਿੰਦੇ ਨੇ ਜੋਗੀਆਂ ਨੂੰ ਵੀ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਕੀ ਕਰਦੇ ਉਦੋਂ? ਪਾਤਸ਼ਾਹ ਜੀ ਨੂੰ ਕਹਿਣ ਲੱਗੇ ਵੀ ਉਦੋਂ ਅਸੀਂ ਹੱਥ ਵਿੱਚ ਠੂਠਾ ਫੜਦੇ ਹਾਂ, ਲੋਕਾਂ ਦੇ ਘਰੋਂ ਘਰੀ ਜਾ ਕੇ ਮੰਗ ਲੈਂਦੇ ਹਾਂ, ਜਿੱਥੋਂ ਜੋ ਮਿਲ ਜਾਏ ਖਾ ਲਈ ਗਏ। ਤੇ ਸਤਿਗੁਰ ਕਹਿੰਦੇ ਨੇ ਜੇ ਇੰਨੇ ਹੀ ਬੁਰੇ ਨੇ ਦੁਨਿਆਵੀ ਲੋਕ, ਜੇ ਦੁਨੀਆ ਇੰਨੀ ਮਾੜੀ ਹੈ, ਫਿਰ ਉਹਨਾਂ ਦੇ ਘਰੋਂ ਜਾ ਕੇ ਮੰਗਦੇ ਕਿਉਂ? ਹੁਣ ਸਾਹਿਬ ਕਹਿੰਦੇ ਨੇ ਇੱਕ ਪਾਸੇ ਆਕਾਰ ਕਹਿ ਰਹੇ ਨੇ ਰੱਬ ਦਾ, ਦੂਜੇ ਪਾਸੇ ਉਹਨਾਂ ਨੂੰ ਕਹਿ ਰਹੇ ਨੇ ਵੀ ਨਹੀਂ, ਇਸ ਸੰਸਾਰ ਨਾਲ ਜੁੜਨਾ ਹੀ ਨਹੀਂ ਚਾਹੀਦਾ। ਦਾਤਾ ਜੀ ਕਹਿੰਦੇ ਨੇ ਜੋਗੀ ਸੁਨ ਧਿਆਇਨ ਜੇਤੇ ਅਲਖ ਨਾਮ ਕਰਤਾਰ, ਸੁਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਸਤੀਆ ਮਨ ਸੰਤੋਖ ਉਪਜੈ। ਸਤੀਆ ਦਾ ਮਤਲਬ ਹੁੰਦਾ ਸਤ, ਸਤ ਦਾ ਮਤਲਬ ਹੈ ਦਾਨੀ। ਜਿਹੜੇ ਦਾਨੀ ਬੰਦੇ ਨੇ ਉਹ ਦਾਨ ਦਿੰਦੇ ਨੇ। ਸਤੀਆ ਮਨ ਸੰਤੋਖ ਦੇ ਕੇ ਉਹਨਾਂ ਦੇ ਮਨ 'ਚ ਸੰਤੋਖ ਉਪਜਦਾ। ਜਿਹੜੇ ਦਾਨੀ ਬੰਦੇ ਨੇ, ਦਾਨ ਕਰਨ ਵਾਲੇ ਨੇ, ਉਹ ਆਪਣੇ ਹੱਥੋਂ ਮਾਇਆ ਦੇ ਕੇ, ਧਨ ਦੇ ਕੇ, ਪਦਾਰਥ ਦੇ ਕੇ ਉਹਨਾਂ ਨੂੰ ਸੰਤੋਖ ਉਪਜਦਾ ਉਹਨਾਂ ਦੇ ਅੰਦਰ ਦੇਣੇ ਕਿ ਉਹਨਾਂ ਦੇ ਅੰਦਰ ਇਹ ਵਿਚਾਰ ਹੁੰਦੀ ਦੇਣ ਦੀ ਵੀ ਅਸੀਂ ਦੇਣਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਦੇ ਦੇ ਮੰਗੈ ਸਹਸਾ ਗੁਣਾ। ਪਰ ਪਾਤਸ਼ਾਹ ਕਹਿੰਦੇ ਨੇ ਦੂਜੇ ਪਾਸੇ ਜਦੋਂ ਦਿੰਦੇ ਨੇ ਅੰਦਰ ਸੋਚ ਇਹ ਵੀ ਹੁੰਦੀ ਹੈ ਵੀ ਜਿੰਨਾ ਦਿੱਤਾ ਉਹਦੇ ਤੋਂ ਹਜ਼ਾਰਾਂ ਗੁਣਾ ਜ਼ਿਆਦਾ ਮਿਲ ਜਾਏ। ਪਾਤਸ਼ਾਹ ਕਹਿੰਦੇ ਨੇ ਦੇ ਰਹੇ ਨੇ, ਪਰ ਦਿੰਦਿਆਂ ਅੰਦਰ ਇਹ ਵੀ ਸੋਚ ਰਹੇ ਨੇ ਵੀ ਦੇ ਦੇ ਮੰਗੈ ਸਹਸਾ ਗੁਣਾ, ਵੀ ਜਿੰਨਾ ਦਿੱਤਾ ਇਹਦੇ ਤੋਂ ਹਜ਼ਾਰਾਂ ਗੁਣਾ ਵੱਧ ਸਾਨੂੰ ਮਿਲੇਗਾ। ਸ਼ਾਸਤਰਾਂ ਦੇ ਅੰਦਰ ਲਿਖਿਆ, ਧਰਮ ਦੇ ਅੰਦਰ ਇਹ ਵਿਚਾਰ ਪ੍ਰਫੁੱਲਤ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ। ਤੇ ਨਾਲੇ ਕਹਿੰਦੇ ਨੇ ਦੁਨਿਆਵੀ ਲੋਕ, ਸੰਸਾਰ ਦੇ ਲੋਕ ਸਾਡੀ ਵਡਿਆਈ ਕਰਨ, ਸ਼ੋਭਾ ਕਰਨ। ਹੁਣ ਸਤਿਗੁਰ ਕਹਿੰਦੇ ਨੇ ਇੱਕ ਪਾਸੇ ਕਹਿੰਦੇ ਨੇ ਅਸੀਂ ਸੰਤੋਖੀ ਹਾਂ, ਅਸੀਂ ਸਤੀਆਂ ਦਾਨੀਆਂ, ਤੇ ਦੂਜੇ ਪਾਸੇ ਪਾਤਸ਼ਾਹ ਕਹਿੰਦੇ ਨੇ ਦਾਨੀ ਕਾਹਦੇ, ਦੇ ਕੇ ਤੇ ਮੰਗ ਵੀ ਹਜ਼ਾਰ ਗੁਣਾ ਰਹੇ ਨੇ, ਤੇ ਇਹ ਵੀ ਕਹਿ ਰਹੇ ਨੇ ਵੀ ਸਾਡੀ ਸ਼ੋਭਾ ਹੋਵੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਚੋਰਾਂ ਜਾਰਾਂ ਤੈ ਕੁੜਿਆਰਾਂ। ਸਾਹਿਬ ਕਹਿੰਦੇ ਨੇ ਚੋਰ ਨੇ ਮੇਰੇ ਮਾਲਕ ਦੀ ਬਣਾਈ ਕੁਦਰਤ ਵੀ ਜਿਹੜੇ ਚੋਰੀ ਕਰਦੇ ਨੇ, ਜਾਰਾਂ ਦੂਜਿਆਂ ਦੇ ਘਰਾਂ ਦੇ ਵਿੱਚ ਜਾਣ ਵਾਲੇ, ਸਤਿਗੁਰ ਕਹਿੰਦੇ ਨੇ ਜਿਨ ਜਾਰੀਆਂ ਕਰਨ ਵਾਲੇ। ਫਿਰ ਪਾਤਸ਼ਾਹ ਕਹਿੰਦੇ ਨੇ ਤੈਂ ਕੁੜਿਆਰਾਂ, ਕੂੜੇ ਬੰਦੇ, ਝੂਠ ਦੇ ਉੱਪਰ ਟਿਕ ਕੇ ਕਮਾਈ ਕਰਨ ਵਾਲੇ, ਖਰਾਬਾਂ ਖਰਾਬੀਆਂ ਕਰਨ ਵਾਲੇ, ਬੇਕਾਰ ਵਿਕਾਰੀ ਬੰਦੇ। ਪਾਤਸ਼ਾਹ ਕਹਿੰਦੇ ਨੇ ਇੱਕ ਹੁੰਦਾ ਖਾਏ ਚੱਲੈ ਐ ਥਾਉ।
ਇੱਕ ਉਹਨਾਂ ਕੋਲੋਂ ਜਿਹੜੀ ਮਾੜੀ ਮੋਟੀ ਧਰਮ ਦੀ ਕਮਾਈ ਸੀ ਪਹਿਲੀ ਉਹਨਾਂ ਕੋਲੋਂ, ਸਾਹਿਬ ਕਹਿੰਦੇ ਨੇ ਉਹਨੂੰ ਹੁੰਦੀ ਵਸਤੂ ਨੂੰ ਖਾ ਗਏ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਮਾੜੇ ਕਰਮ ਕਰ ਕਰਕੇ ਉਹਨੂੰ ਗਵਾ ਲਿਆ। ਭਾਵ ਚੋਰੀਆਂ ਕਰਕੇ, ਜਾਰੀਆਂ ਕਰਕੇ, ਕੁੜਿਆਰ ਕੂੜ ਬੋਲ ਕੇ, ਖਰਾਬੀਆਂ ਕਰਕੇ, ਵਿਕਾਰ ਕਮਾ ਕੇ। ਤੇ ਦਾਤਾ ਜੀ ਕਹਿੰਦੇ ਨੇ ਚੱਲੈ ਐਥਾਉ, ਇੱਥੋਂ ਖਾਲੀ ਚਲੇ ਗਏ, ਇੱਥੋਂ ਖਾਲੀ ਚਲੇ ਗਏ, ਜੋ ਕੁਝ ਸੀ ਗਵਾ ਲਿਆ ਉਹ ਵੀ। ਫਿਰ ਪਾਤਸ਼ਾਹ ਕਹਿੰਦੇ ਨੇ ਤਿੰਨਾਂ ਭੀ ਕਾਈ ਕਾਰ। ਦਾਤਾ ਜੀ ਕਹਿੰਦੇ ਨੇ ਉਹ ਮਨ ਵਿੱਚ ਇਹ ਸੋਚਦੇ ਨੇ ਵੀ ਸਾਨੂੰ ਰੱਬ ਨੇ ਇਸੇ ਪਾਸੇ ਲਾਇਆ ਹੋਇਆ ਹੈ, ਬਦਲਣਾ ਨਹੀਂ ਚਾਹੁੰਦੇ। ਉਹ ਕਹਿੰਦੇ ਨੇ ਵੀ ਰੱਬ ਨੇ ਸਾਨੂੰ ਇਸ ਪਾਸੇ ਲਾਇਆ ਹੋਇਆ, ਆਪਣੇ ਅੰਦਰ ਤਬਦੀਲੀ ਨਹੀਂ ਚਾਹੁੰਦੇ, ਚੰਗੇ ਨੂੰ ਵੇਖ ਕੇ ਚੰਗਾ ਨਹੀਂ ਬਣਨਾ ਚਾਹੁੰਦੇ। ਪਰ ਦਾਤਾ ਜੀ ਕਹਿੰਦੇ ਨੇ ਇੱਕੋ ਹੀ ਦਲੀਲ ਦਿੰਦੇ ਨੇ ਵੀ ਸਾਨੂੰ ਤੇ ਰੱਬ ਨੇ ਇਹ ਕਾਰਜ ਦਿੱਤਾ ਹੈ, ਇਹ ਕੰਮ ਲਾਇਆ ਸਾਨੂੰ, ਜਦੋਂ ਰੱਬ ਚਾਹੇਗਾ ਅਸੀਂ ਬਦਲ ਜਾਵਾਂਗੇ। ਇਹਦਾ ਮਤਲਬ ਇਹ ਰੱਬ ਹੀ ਤੁਹਾਡੇ ਕੋਲੋਂ ਸਭ ਕੁਝ ਕਰਾ ਰਿਹਾ। ਪਾਤਸ਼ਾਹ ਕਹਿੰਦੇ ਨੇ ਨਹੀਂ, ਤੁਸੀਂ ਨਹੀਂ ਬਦਲਣਾ ਚਾਹੁੰਦੇ, ਤੁਸੀਂ ਆਪਣੀ ਸੋਚ ਨੂੰ ਕਨਵਰਟ ਨਹੀਂ ਕਰਨਾ ਚਾਹੁੰਦੇ। ਪਾਤਸ਼ਾਹ ਕਹਿੰਦੇ ਨੇ ਜਲ ਥਲ ਜੀਆਂ ਪੁਰੀਆਂ, ਜਲ ਵਿੱਚ ਰਹਿਣ ਵਾਲੇ ਜੀ, ਥਲ ਵਿੱਚ ਧਰਤੀ ਤੇ ਰਹਿਣ ਵਾਲੇ ਜੀ, ਅਨੇਕਾਂ ਪੁਰੀਆਂ ਦੇ ਵਿੱਚ ਰਹਿਣ ਵਾਲੇ ਲੋਆਂ ਦੇ ਲੋਕ, ਜਿੰਨੇ ਵੀ ਧਰਤੀ ਤੋਂ ਲੈ ਕੇ ਜਿੰਨੇ ਲੋਕ ਨੇ, ਸਤਿਗੁਰ ਕਹਿੰਦੇ ਨੇ ਵੱਖ-ਵੱਖ ਆਕਾਰਾਂ ਦੇ ਜੀ ਹੋਏ ਜੇ ਆਖੇ, ਉਹ ਜੋ ਕੁਝ ਆਖਦੇ ਨੇ ਸੋ ਤੂੰ ਹੈ ਜਾਣੈ, ਸਤਿਗੁਰ ਤੂੰ ਜਾਣਨਾ ਹੈ। ਹੁਣ ਮਛਲੀ ਨੂੰ ਕੀ ਹੈ ਸਾਨੂੰ ਤੇ ਨਹੀਂ ਪਤਾ ਨਾ, ਪਾਣੀ ਵਿੱਚ ਰਹਿਣ ਵਾਲਾ ਜੀਵ ਹੈ। ਉਹ ਜੇ ਪਾਣੀ ਤੋਂ ਬਾਹਰ ਆ ਕੇ ਸਾਨੂੰ ਕੁਝ ਬੋਲੇ, ਅਸੀਂ ਉਹਦੀ ਭਾਸ਼ਾ ਥੋੜਾ ਸਮਝ ਲਵਾਂਗੇ ਉਹਨੂੰ ਕੀ ਚਾਹੀਦਾ ਹੈ। ਆਕਾਸ਼ ਵਿੱਚ ਪੰਛੀ ਉੱਡਦੇ ਨੇ, ਅਸੀਂ ਥੋੜਾ ਉਹਦੀ ਭਾਸ਼ਾ ਸਮਝ ਲਵਾਂਗੇ। ਪਾਤਸ਼ਾਹ ਜੀ ਕਹਿੰਦੇ ਨੇ ਮੇਰੇ ਮਾਲਕ ਜੀ, ਉਹ ਅਨੇਕਾਂ ਪੁਰੀਆਂ ਆਕਾਰਾਂ ਦੇ ਜੀਵ ਜਿਹੜੇ ਜਲ ਥਲ ਵਿੱਚ ਰਹਿਣ ਵਾਲੇ ਨੇ, ਉਹ ਇਹ ਜੇ ਆਖੇ, ਉਹ ਜੋ ਆਖਦੇ ਨੇ ਸੋ ਤੂੰ ਹੈ ਜਾਣੈ, ਤੂੰ ਉਹ ਜਾਣਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਤਿੰਨਾਂ ਵੀ ਤੇਰੀ ਸਾਰ, ਕਿਉਂਕਿ ਉਹਨਾਂ ਨੂੰ ਤੇਰੀ ਹੀ ਓਟ ਹੈ, ਉਹਨਾਂ ਨੂੰ ਤੇਰਾ ਹੀ ਸਹਾਰਾ ਹੈ, ਉਹ ਕਿਸੇ ਹੋਰ ਦੇ ਸਹਾਰੇ ਤੇ ਨਹੀਂ ਜੀ ਰਹੇ। ਦਾਤਾ ਜੀ ਕਹਿੰਦੇ ਉਹਨਾਂ ਤੇਰਾ ਹੀ ਸਹਾਰਾ, ਨਾਨਕ ਭਗਤਾਂ ਭੁੱਖ ਸਲਾਹਨ। ਫਿਰ ਬਾਬਾ ਨਾਨਕ ਜੀ ਕਹਿੰਦੇ ਨੇ ਕਿ ਹੇ ਨਾਨਕ ਜੀ, ਜਿਹੜੇ ਪ੍ਰਮਾਤਮਾ ਦੇ ਭਗਤ ਨੇ ਨਾ, ਉਹਨਾਂ ਦੇ ਅੰਦਰ ਵੀ ਇੱਕ ਭੁੱਖ ਹੈ। ਜਿਵੇਂ ਮੁਸਲਮਾਨ ਦੇ ਅੰਦਰ ਸਿਫਤ ਸ਼ਰੀਅਤ ਦੀ ਭੁੱਖ ਹੈ, ਜਿਵੇਂ ਹਿੰਦੂਆਂ ਦੇ ਅੰਦਰ ਸ਼ਾਸਤਰਾਂ ਦੀ ਭੁੱਖ ਹੈ, ਜਿਵੇਂ ਜੋਗੀਆਂ ਦੇ ਅੰਦਰ ਜੋਗ ਦੀ ਸੁੰਨ ਵਿੱਚ ਬੈਠਣ ਦੀ ਭੁੱਖ ਹੈ। ਦਾਤਾ ਜੀ ਕਹਿੰਦੇ ਨੇ ਜਿਵੇਂ ਚੋਰਾਂ ਜਾਰਾਂ ਤੇ ਕੁੜਿਆਰਾਂ ਦੇ ਅੰਦਰ ਭੁੱਖ ਹੈ, ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਭਗਤਾਂ ਦੇ ਅੰਦਰ ਵੀ ਇੱਕ ਭੁੱਖ ਹੁੰਦੀ ਹੈ, ਜਿਹੜੇ ਸੱਚੀ ਰੱਬ ਦੀ ਭਗਤੀ ਕਰਨ ਵਾਲੇ ਨੇ। ਕਿਹੜੀ ਭਗਤ ਹੈ, ਕਿਹੜੀ ਭੁੱਖ ਹੈ? ਭੁੱਖ ਸਾਲਾਹਨ, ਪਰਮਾਤਮਾ ਦੀ ਸਿਫਤ ਕਰਨ ਦੀ, ਰੱਬ ਦੇ ਗੁਣ ਗਾਣ ਦੀ। ਨਾਨਕ ਭਗਤਾਂ ਭੁੱਖ ਸਲਾਹਨ ਸਚ ਨਾਮ ਉਹ ਜੋ ਸੱਚਾ ਨਾਮ ਪਰਮਾਤਮਾ ਅਕਾਲ ਪੁਰਖ ਹੈ, ਜੇ ਉਹ ਸੱਚੇ ਨਾਮ ਨੂੰ ਆਪਣਾ ਆਧਾਰ ਬਣਾ ਕੇ ਉਹਨੂੰ ਚੇਤੇ ਕਰਦੇ ਨੇ। ਨਾਨਕ ਭਗਤਾਂ ਭੁੱਖ ਸਲਾਹਨ ਸੱਚ ਨਾਮ ਆਧਾਰ। ਉਹਨਾਂ ਦੇ ਜੀਵਨ ਦਾ ਆਧਾਰ ਸੱਚਾ ਨਾਮ ਹੈ। ਉਹ ਕਿਸੇ ਪਰਪੰਚ ਵਿੱਚ ਨਹੀਂ ਪੈਂਦੇ, ਕਿਸੇ ਪਖੰਡ ਵਿੱਚ ਨਹੀਂ ਪੈਂਦੇ, ਕਿਸੇ ਦੁਬਿਧਾ ਵਿੱਚ ਨਹੀਂ ਜੀਵਨ ਜਿਉਂਦੇ। ਦਾਤਾ ਜੀ ਕਹਿੰਦੇ ਨੇ ਉਹਨਾਂ ਦੇ ਜੀਵਨ ਦਾ ਆਧਾਰ ਕੀ ਹੈ? ਨਾਮ ਹੈ। ਉਹਨਾਂ ਦੇ ਅੰਦਰ ਭੁੱਖ ਕਿਹੜੀ ਹੈ? ਪਰਮਾਤਮਾ ਦੀ ਬੰਦਗੀ ਦੀ। ਉਹ ਸਾਰੇ ਭਰਮਾਂ ਤੋਂ ਜੁਦਾ ਨੇ। ਉਹ ਨਹੀਂ ਕਹਿੰਦੇ ਸ਼ਰੀਅਤ ਵਿੱਚ ਰਹਿਣਾ, ਉਹ ਨਹੀਂ ਕਹਿੰਦੇ ਸ਼ਰਾਹ ਵਿੱਚ ਰਹਿਣਾ, ਉਹ ਨਹੀਂ ਕਹਿੰਦੇ ਸ਼ਾਸਤਰਾਂ ਦੇ ਅਨੁਸਾਰ ਆਹ ਕਰਨਾ ਹੈ, ਤੀਰਥਾਂ ਤੇ ਜਾਣਾ ਹੈ, ਭਟਕਣਾ ਹੈ ਸੰਸਾਰ। ਉਹ ਤੇ ਰੱਬ ਦੀ ਬੰਦਗੀ ਵਿੱਚ ਮਸ਼ਰੂਫ ਨੇ, ਕਰਤੇ ਨੂੰ ਸਲਾਹੁੰਦੇ ਨੇ, ਸੱਚੇ ਨਾਮ ਨੂੰ ਆਧਾਰ ਬਣਾ ਕੇ ਜੀਂਦੇ ਨੇ। ਸਦਾ ਆਨੰਦ ਰਹੈ ਦਿਨ ਰਾਤੀ, ਦਿਨ ਰਾਤ ਸਦਾ ਆਨੰਦ ਵਿੱਚ ਰਹਿੰਦੇ ਨੇ, ਖੁਸ਼ੀ ਵਿੱਚ ਰਹਿੰਦੇ ਨੇ, ਖੇੜੇ ਵਿੱਚ ਰਹਿੰਦੇ ਨੇ। ਉਹਨਾਂ ਦਾ ਆਤਮਿਕ ਜੀਵਨ ਇੰਨਾ ਉੱਚਾ ਹੈ। ਸਤਿਗੁਰ ਕਹਿੰਦੇ ਨੇ ਗੁਣਵੰਤਿਆਂ ਪਾ ਛਾਰ। ਸਤਿਗੁਰ ਕਹਿੰਦੇ ਨੇ ਮੇਰੇ ਮਾਲਕ ਜੀ, ਉਹ ਜਿਹੜੇ ਗੁਣਵੰਤੇ ਨੇ, ਉਹ ਜਿਹੜੇ ਬੰਦਗੀ ਕਰਨ ਵਾਲੇ ਨੇ, ਹੇ ਮੇਰੇ ਮਾਲਕ ਜੀ, ਉਹਨਾਂ ਦੇ ਚਰਨਾਂ ਦੀ ਛਾਰ ਮਿਲ ਜਾਏ, ਮਿੱਟੀ ਮਿਲ ਜਾਏ, ਧੂੜ ਮਿਲ ਜਾਏ। ਇਹ ਭਗਤਾਂ ਦਾ ਜੀਵਨ ਹੈ। ਪਹਿਲਾਂ ਸਤਿਗੁਰ ਨੇ ਸੰਸਾਰ ਦੀ ਗੱਲ ਕੀਤੀ, ਅਖੀਰਲੀਆਂ ਦੋ ਪੰਕਤੀਆਂ ਵਿੱਚ ਫਿਰ ਸਤਿਗੁਰ ਨੇ ਆਪਣੀ ਗੱਲ ਕੀਤੀ। ਪਾਤਸ਼ਾਹ ਕਹਿੰਦੇ ਨੇ ਨਹੀਂ, ਜੇ ਮੈਨੂੰ ਪੁੱਛਦੇ ਹੋ ਬੰਦਗੀ ਕੀ ਹੈ, ਧਰਮ ਕੀ ਹੈ, ਤੇ ਸਤਿਗੁਰ ਕਹਿੰਦੇ ਨੇ ਮੈਨੂੰ ਤੇ ਉਹ ਚੰਗੇ ਲੱਗਦੇ ਨੇ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਜਿਨ੍ਹਾਂ ਦੇ ਅੰਦਰ ਬੰਦਗੀ ਦੀ ਭੁੱਖ ਹੈ, ਰੱਬ ਦੇ ਨਾਮ ਦੀ ਭੁੱਖ ਹੈ। ਸਾਹਿਬ ਕਹਿੰਦੇ ਨਾਨਕ ਭਗਤਾਂ ਭੁੱਖ ਸਲਾਹਨ। ਤੇ ਫਿਰ ਪਾਤਸ਼ਾਹ ਕਹਿੰਦੇ ਨੇ ਆਧਾਰ ਕੀ ਹੈ ਉਹਨਾਂ ਦਾ? ਆਧਾਰ ਆਸਰਾ ਕੀ ਹੈ? ਸੱਚ ਨਾਮ। ਉਹ ਕਿਸੇ ਬੰਦੇ ਦੇ ਆਸਰੇ ਨਹੀਂ ਜੀਂਦੇ, ਉਹ ਕਿਸੇ ਮਨੁੱਖ ਨੂੰ ਆਧਾਰ ਬਣਾ ਕੇ ਨਹੀਂ ਜੀਂਦੇ, ਉਹ ਤੇ ਰੱਬ ਦੇ ਆਸਰੇ। ਮੈਂ ਕੱਲ੍ਹ ਬੇਨਤੀ ਕੀਤੀ ਸੀ ਨਾ, ਜੇ ਕੋਈ ਬੰਦਾ ਮਛਲੀਆਂ ਨੂੰ ਦਾਣਾ ਪਾ ਰਿਹਾ ਤੇ ਉਹ ਸੋਚੀ ਜਾ ਰਿਹਾ ਵੀ ਮੇਰੇ ਕਰਕੇ ਜਿੰਦਾ ਨੇ। ਆਪਾਂ ਕੱਲ੍ਹ ਗੱਲ ਸਾਂਝੀ ਕੀਤੀ ਸੀ ਵੀ ਉਹਦੇ ਮਨ 'ਚ ਇਹ ਭਰਮ ਹੀ ਹੈ। ਸਿਆਣੇ ਨੇ ਆਖਿਆ ਵੀ ਛੱਡ ਦੇ ਭਰਮ, ਬਾਹਰ ਕੱਢ ਦੇ, ਇਹਨਾਂ ਨੂੰ ਤੂੰ ਦਾਣਾ ਨਹੀਂ ਪਾਏਂਗਾ ਨਾ ਤਾਂ ਵੀ ਜਿੰਦਾ ਰਹਿਣਾ, ਇਹ ਤੇਰਾ ਭੁਲੇਖਾ ਹੈ। ਹੁਣ ਸਤਿਗੁਰ ਕਹਿੰਦੇ ਨੇ ਰੱਬ ਦੇ ਬੰਦਗੀ ਕਰਨ ਵਾਲੇ ਕਿਸੇ ਭੁਲੇਖੇ ਵਿੱਚ ਨਹੀਂ, ਉਹ ਤੇ ਆਜ਼ਾਦ ਨੇ ਭੁਲੇਖਿਆਂ ਤੋਂ, ਕਿਉਂਕਿ ਉਹਨਾਂ ਦੇ ਜੀਵਨ ਦਾ ਆਧਾਰ ਨਾਮ ਹੈ। ਸਦਾ ਆਨੰਦ ਰਹੇ ਦਿਨ ਰਾਤੀ, ਉਹ ਦਿਨ ਰਾਤ ਸਦਾ ਆਨੰਦ ਵਿੱਚ ਰਹਿੰਦੇ ਨੇ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗੁਣਵੰਤਿਆਂ ਪਾ ਛਾਰ। ਇਹੋ ਜਿਹੇ ਜਿਹੜੇ ਗੁਣਵੰਤੇ ਨੇ, ਰੱਬ ਦੀ ਬੰਦਗੀ ਕਰਨ ਵਾਲੇ ਨੇ, ਬਾਬਾ ਨਾਨਕ ਜੀ ਕਹਿੰਦੇ ਨੇ ਮੇਰੇ ਮਾਲਕ ਜੀ, ਮੈਂ ਉਹਨਾਂ ਦੇ ਚਰਨਾਂ ਦੀ ਛਾਰ ਬਣ ਜਾਵਾਂ, ਭਾਵ ਉਹਨਾਂ ਦੇ ਚਰਨਾਂ ਦੀ ਧੂੜ ਮੈਨੂੰ ਮਿਲ ਜਾਏ। ਐਸੇ ਜੀਵਨ ਜੀਣ ਵਾਲੇ, ਬੰਦਗੀ ਵਿੱਚ ਰਹਿਣ ਵਾਲੇ, ਸਦਾ ਆਪਣੇ ਅੰਦਰ ਬੰਦਗੀ ਦੀ ਭੁੱਖ ਰੱਖਣ ਵਾਲੇ, ਸੰਸਾਰ ਦੇ ਭਰਮਾਂ ਤੋਂ, ਪਖੰਡਾਂ ਤੋਂ ਰਹਿਤ ਹੋ ਕੇ ਜੀਵਨ ਜੀਣ ਵਾਲੇ, ਸਤਿਗੁਰੂ ਜੀ ਕਿਰਪਾ ਕਰਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਹਿਲੇ ਸ਼ਲੋਕ ਵਿੱਚ ਪੰਜਵੀਂ ਪੌੜੀ ਦੇ ਜੋ ਦਾਤਾ ਜੀ।